ਨਾ ਨਾ ਨਾ, ਜੇ ਆਹ ਗਲਤੀ ਕਰਤੀ ਤੇ ਬੰਦਾ ਗਿਆ ਖਤਮ, ਟਰੈਕਟਰ ਵੀ ਗਿਆ, ਸਾਰਾ ਕੁਝ ਗਿਆ। ਇਹ ਟਰੈਕਟਰ ਤੁਸੀਂ ਤੁਹਾਨੂੰ ਦਿਖਾਈਏ, ਮੁਕਤਸਰ ਮੇਲੇ ਦੇ ਉੱਤੇ ਆਇਆ ਸੀ, T seven ਤੇ ਦੋ ਸੌ ਸੱਠ ਕੇ ਦੋ ਸੌ ਦਸ, ਸੌਰੀ ਦੋ ਸੌ ਦਸ। ਤੇ ਇਹ ਟਰੈਕਟਰ ਦੀ ਐਚ ਪੀ ਐਚ ਪੀ ਤਾਂ ਤੁਸੀਂ ਛੱਡ ਦਿਓ, ਐਚ ਪੀ ਵੀ ਤੁਹਾਨੂੰ ਦੱਸ ਦਿੰਦੇ ਹਾਂ, ਵੈਸੇ ਸਾਰੀ ਸਪੈਸੀਫਿਕੇਸ਼ਨਸ ਵੀਡੀਓ ਦੇ ਅੰਦਰ ਦੱਸਾਂਗੇ। ਮੰਨ ਲਓ ਖਾਸੀਅਤਾਂ, ਟਾਇਰ ਵਗੈਰਾ ਤੁਸੀਂ ਚੈੱਕ ਕਰ ਲਓ, ਬੰਦੇ ਦੇ ਸੱਤ ਅੱਠ ਫੁੱਟ ਦੇ ਤਾਂ ਮੰਨ ਲਓ ਟਾਇਰ ਨੇ, ਉਹਨਾਂ ਬੰਦੇ ਦਾ ਕੱਦ ਨਹੀਂ ਹੈਗਾ ਜਿੱਦੇ ਦੇ ਟਾਇਰ ਨੇ। ਤੇ ਇਹਦੀ ਜੇ ਫਿਊਲ ਕੰਜਪਸ਼ਨ ਦੀ ਗੱਲ ਕਰਾਂ, ਪੈਂਤੀ ਕੁ ਲੀਟਰ ਮੈਨੂੰ ਲੱਗਦਾ ਘੰਟੇ ਕੁ ਦਾ ਖਾਂਦਾ, ਠੀਕ ਹੈ। ਤੇ ਮਗਰ ਡਿਸਟਰੀਬਿਊਟਰ ਵੋਲਵ ਵੇਖਣੇ ਤਾਂ ਤੁਸੀਂ ਗਿਣਤੀ ਕਰ ਲਿਆ ਜੀ ਆਪੇ, ਨੌ ਦਸ ਦਿੱਤੇ ਹੋਏ ਆ ਵੈਸੇ, ਠੀਕ ਹੈ। ਇਹਦੇ ਵਿੱਚ ਇੱਕ ਹੋਰ ਆਪਸ਼ਨ ਹੈ ਟਰੈਕਟਰ ਦੇ ਅੰਦਰ, ਯਾਨੀ ਕਿ ਆਹ ਤਾਂ ਹੈਗਾ ਓਇਲ ਬ੍ਰੇਕ, ਇਹਦੇ ਵਿੱਚ ਏਅਰ ਬ੍ਰੇਕ ਵੀ ਮਿਲ ਜਾਂਦਾ। ਏਅਰ ਬ੍ਰੇਕ ਬਹੁਤ ਘੱਟ ਟਰੈਕਟਰ ਆਉਂਦੇ ਨੇ, ਯਾਨੀ ਕਿ ਕਿਸੇ ਨੇ ਜੁਗਾੜਬਾਜੀ ਲਾ ਕੇ ਬਣਾਏ ਹੋਣ ਤਾਂ ਕਹਿ ਨਹੀਂ ਸਕਦੇ, ਕੰਪਨੀ ਵੱਲੋਂ ਜੇ ਗੱਲ ਕਰਾਂ। ਤੇ ਏਸੀ ਕੈਬਿਨ ਹੈ। ਉਸ ਤੋਂ ਇਲਾਵਾ ਇਹਦੀ ਕੀਮਤ ਬਹੁਤ ਜ਼ਿਆਦਾ ਵੈਸੇ ਤਾਂ ਦੱਸਾਂਗੇ ਲਾਸਟ ਦੇ ਵਿੱਚ, ਵੀਡੀਓ 'ਚ ਬਣੇ ਰਹਿ ਜੇ, ਵੀਡੀਓ ਨੂੰ ਸ਼ੇਅਰ ਕਰ ਦਿਆ ਜੇ। ਤੇ ਵੋਲਵ ਵਗੈਰਾ ਤੋਂ ਤੁਸੀਂ ਦੇਖ ਲਓ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਮਗਰੋਂ ਟਰਾਂਸਮਿਸ਼ਨ ਵੇਖ ਕੇ ਸਮਝ ਨਹੀਂ ਲੱਗਦੀ, ਐਡਾ ਵੱਡਾ ਟਰਾਂਸਮਿਸ਼ਨ, ਇੰਨਾ ਹੈਵੀ। ਤੇ ਪੀਟੀਓ ਤੁਸੀਂ ਦੇਖ ਸਕਦੇ ਇੱਕੀ ਝਰੀ ਦੀ ਦਿੱਤੀ ਹੈ, ਉਹ ਵੀ ਕੋਈ ਕਾਰਨ ਹੈ। ਪੀਟੀਓ ਚੱਕਰ ਵੈਸੇ ਇੱਕੀ ਝਰੀ 'ਚ ਪੰਜ ਸੌ ਚਾਲੀ ਇਕੋਨਮੀ ਤੇ ਇੱਕ ਹਜ਼ਾਰ ਚਾਲੀ, ਇਸ ਤੁਸੀਂ ਸਾਰੇ ਹੀ ਕਰ ਸਕਦੇ ਨੇ। ਇਹਦੇ ਵਿੱਚ ਆਪਸ਼ਨ ਹੀ ਆਪਸ਼ਨ ਨੇ, ਸਾਰੇ ਡੈਸ਼ਬੋਰਡ ਤੇ ਦਿੱਤੇ ਹੋਏ ਨੇ ਆਪਸ਼ਨ। ਤੇ ਇਸ ਤੋਂ ਇਲਾਵਾ ਨਾ ਏਸੀ ਕੈਬਿਨ ਦੇ ਥੱਲੇ ਨਾ ਸਪਰਿੰਗ, ਜਿਹਨੂੰ ਕੋਈ ਕਹਿੰਦੇ ਨੇ ਆਪਾਂ ਨੇ ਆਮ ਤੌਰ ਤੇ ਕਹਿ ਦਿੰਦੇ ਨੇ ਲੋਕ ਸ਼ੌਕਰ ਸਿਸਟਮ, ਉਹ ਦਿੱਤਾ ਹੋਇਆ, ਸ਼ੌਕਰ ਸਿਸਟਮ ਦਿੱਤਾ ਹੋਇਆ ਥੱਲੇ ਵੀ ਏਸੀ ਕੈਬਿਨ ਖਰਾਬ ਨਾ ਹੋਵੇ, ਨਾ ਉਹਦੇ 'ਤੇ ਕੋਈ ਡੈਮੇਜ ਆਵੇ, ਠੀਕ ਹੈ। ਤੇ ਬਾਕੀ ਇਹਦੀ ਮੈਂ ਗੱਲ ਕਰ ਰਿਹਾ weight ਵਗੈਰਾ, ਮੰਨ ਲਓ weight ਇਹਦਾ ਟਰੈਕਟਰ ਦਾ, ਜੇ ਇਹਦੇ ਅਗਲੇ ਬੰਨੇ ਫਰੰਟ ਐਕਸਲ ਦੀ ਗੱਲ ਕਰਾਂ ਨਾ, ਫਰੰਟ ਐਕਸਲ 'ਤੇ ਜਿੰਨਾ ਕਹਿੰਦੇ ਅੱਗੇ weight ਲੱਗਾ ਟਰੈਕਟਰ 'ਤੇ, ਉਹਨਾਂ ਕੁ ਆਮ ਟਰੈਕਟਰ ਆਪਣਾ weight 'ਚ ਹੁੰਦਾ, ਜਿਵੇਂ ਵੀਹ ਬਾਈ ਕੁਆਂਟਲ ਦਾ ਨਾ, ਉਹਨਾਂ ਕੁ ਕਹਿੰਦੇ ਅੱਗੇ ਹੀ ਲੱਗਾ। ਨੌ ਦਸ ਕੁਆਂਟਲ ਦਾ ਫਰੰਟ ਐਕਸਲ ਹੈ, ਉਹ ਵੀ ਸੀ ਐਨ ਐਚ ਕੰਪਨੀ ਦਾ ਆਪਦਾ ਹੀ ਬਣਾਇਆ ਹੋਇਆ। ਫਿਊਲ ਟੈਂਕ ਇਹਦਾ ਹੈਗਾ ਤਿੰਨ ਸੌ ਤੋਂ ਚਾਰ ਸੌ ਲੀਟਰ ਦਾ, ਠੀਕ ਹੈ, ਵੈਸੇ ਤਿੰਨ ਸੌ ਤੋਂ ਚਾਰ ਸੌ ਕਹਿ ਦਿੰਦੇ ਆ, ਬਾਕੀ ਵੀ ਐਗਜ਼ੈਕਟ ਨਹੀਂ ਪਤਾ। ਨਾਲ ਇਹਦੇ ਯੂਰੀਆ ਦਾ ਜਿਹੜਾ ਉਹ ਹੈਗਾ ਮੈਨੂੰ ਲੱਗਦਾ ਤੀਹ ਕੁ ਲੀਟਰ ਸਮਥਿੰਗ ਇੰਨਾ ਕੁ ਹੈ, ਤੇ ਪੰਦਰਾਂ ਪਰਸੈਂਟ ਇਹਦੇ ਥੱਲੇ ਯੂਰੀਆ ਲਾਜ਼ਮੀ ਚਾਹੀਦੀ ਆ। ਤੁਹਾਨੂੰ ਪਤਾ ਬੀ ਐਸ ਜੋ ਵੀ ਇੰਜਨ ਚੱਲ ਰਿਹਾ ਸਿਕਸ ਕੇ ਫੋਰ ਚੱਲ ਰਿਹਾ ਵੈਸੇ, ਸਿਕਸ ਦੀ ਸੋਰੀ ਨਵੀਂ ਉਹ ਹੋ ਰਹੀ ਆ। ਤੇ ਪਲੇਟਾਂ ਪੰਤਾਲੀ ਕਿਲੋ ਦੀ ਇੱਕ ਪਲੇਟ ਹੈ, ਤੇ ਕੰਪਨੀ ਵੱਲੋਂ ਹੀ ਇੰਨਾ weight ਆਇਆ ਹਜੇ ਨਾਲ, ਬਾਕੀ ਹੋਰ ਵੀ ਪਾਉਣਾ ਪੈ ਜਾਂਦਾ ਕਈ ਵਾਰੀ। ਤੇ ਇੱਕ ਕਰੋੜ ਤੇ ਕੁਛ ਕੀਮਤ ਇਹਦੀ, ਇੱਕ ਕਰੋੜ ਮੈਨੂੰ ਲੱਗਦਾ ਬਾਰਾਂ ਕੁ ਲੱਖ ਇਹਦੀ ਕੀਮਤ ਹੈ। ਪਹਿਲੇ ਨੰਬਰ 'ਤੇ ਆਉਂਦਾ ਜੀ ਇਹਦਾ ਏਸੀ ਦਾ ਕੰਡੈਂਸਰ, ਠੀਕ ਹੈ। ਦੂਸਰੇ ਨੰਬਰ 'ਤੇ ਆਉਂਦਾ ਜੀ ਇਹਦਾ ਡੀਜ਼ਲ ਕੂਲਰ, ਉਸ ਤੋਂ ਬਾਅਦ ਆਉਂਦਾ ਜੀ ਇਹਦਾ ਆਪਣਾ ਰੈਡੀਏਟਰ ਆ ਗਿਆ, ਤੇ ਦੂਸਰੇ ਓਇਲ ਕੂਲਰ ਆ ਗਿਆ। ਇੱਕ ਇੱਕ ਡੀਜ਼ਲ ਕੂਲਰ ਹੁੰਦਾ, ਇੱਕ ਓਇਲ ਕੂਲਰ ਹੁੰਦਾ, ਇੱਕ ਆਪਣਾ ਉਸ ਤੋਂ ਇਲਾਵਾ ਜਿਹੜੀ ਟਰਬੋ ਲੱਗੀ ਹੈ, ਟਰਬੋ ਦੀ ਗੱਲ ਕਰਾਂ, ਟਰਬੋ ਇਹਦੇ ਵਿੱਚ ਗੈਰਟ ਦੀ ਲੱਗੀ ਹੈ, ਗੈਰਟ ਕੰਪਨੀ ਦੀ, ਠੀਕ ਹੈ, ਕਿਉਂਕਿ ਕਈ ਲੋਕ ਹੋਲ ਸੈੱਟ ਦੀ ਟਰਬੋ ਨੂੰ ਬਹੁਤ ਮੰਨਦੇ ਆ, ਤਾਂ ਐਡੀ ਵੱਡੀ ਕੰਪਨੀ ਵੀ ਗੈਰਟ ਦੀ ਦੇ ਰਹੀ ਹੈ, ਉਹ ਵੀ ਕੋਈ ਕਾਰਨ ਹੈ ਮਗਰ, ਕਿਉਂਕਿ ਗੈਰਟ ਕੋਈ ਮਾੜੀ ਕੰਪਨੀ ਦਾ ਹੈ ਨਹੀਂ ਟਰਬੋ ਦੇ ਅੰਦਰ, ਉਹ ਵੀ ਜੇ ਆਖੀਏ ਵੀ ਮਾੜ ਮੋਟ ਹੈ। ਬਾਕੀ ਇਹਦੇ ਅੰਦਰ ਹਰ ਇੱਕ ਤਰ੍ਹਾਂ ਦਾ ਸੈਂਸਰ, ਹਰ ਇੱਕ ਤਰ੍ਹਾਂ ਦੀ ਕੰਡੀਸ਼ਨ। ਜਿਵੇਂ ਮੈਂ ਗੱਲ ਕਰਾਂ, ਏਸੀ ਬੰਦ ਕਰ ਰੱਖਿਆ ਸੀ ਕੈਬਿਨ, ਕੋਸ਼ਿਸ਼ ਸੀ ਵੀ ਆਪਾਂ ਵਿੱਚ ਚੱਲ ਜਾਈਏ, ਤਾਂ ਭੀੜ ਬਹੁਤ ਜ਼ਿਆਦਾ ਸੀ, ਉਹਨਾਂ ਨੇ ਬੰਦ ਕਰਤਾ ਇਸੇ ਲਈ। ਮੰਨ ਲਓ ਇਹ ਟਰੈਕਟਰ ਫੁੱਲ ਜਿਹੜੀ ਇਹਦੀ ਮੈਂ ਸਪੈਸੀਫਿਕੇਸ਼ਨ ਮੈਂ ਅੱਗੇ ਦੇਖ ਕੇ ਹਟਿਆ, ਯਾਨੀ ਕਿ ਕਲੱਚ ਵੀ ਜੇ ਨੱਪਣਾ ਨਾ, ਉਂਗਲ ਨਾਲ ਤੁਸੀਂ ਕਲੱਚ ਨੱਪ ਸਕਦੇ ਜੇ, ਇੰਨਾ ਇਹਦਾ ਰੈਲਾ ਕਲੱਚ ਹੈ। ਜੇ ਆਪਾਂ ਆਮ ਟਰੈਕਟਰਾਂ ਦੀ ਗੱਲ ਕਰੀਏ ਨਾ, ਕਿਸੇ ਪੰਜਾਹ ਜਾਂ ਸੱਠ ਐਚ ਪੀ ਦੇ ਨੱਪਣਾ ਪੈ ਜੇ ਤਾਂ ਪੈਰ ਨਾਲ ਮਸਾਂ ਨਪੀਂਦਾ, ਉਹ ਗੱਲ ਹੈ ਵੀ ਇਹਦੇ ਟਾਈਟਨੈਸ ਜਾਂ ਤੁਸੀਂ ਉਹਦੀ ਜੋ ਫਰੀ ਪਲੇ ਹੈ ਨਾ, ਉਹ ਅੰਦਰੋਂ ਹੀ ਕੰਪਿਊਟਰ ਤੋਂ ਹੀ ਸੈਟਿੰਗ ਕਰ ਸਕਦੇ ਸਾਰਾ। ਤੇ ਸਲੈਂਸਰ ਦੀ ਗੱਲ ਕਰਾਂ ਤਾਂ ਤੁਸੀਂ ਆਪੇ ਦੇਖ ਲਓ ਵੀ ਕਿੰਨਾ ਵੱਡਾ ਸਲੈਂਸਰ ਹੈ। ਤੇ ਕੰਜਪਸ਼ਨ ਤੁਹਾਨੂੰ ਦੱਸਤੀ ਪੈਂਤੀ ਚਾਲੀ ਲੀਟਰ ਘੰਟੇ ਦੀ ਹੈਗੀ ਆ ਲੋਡ ਮੁਤਾਬਕ, ਉਹ ਵੀ ਤੁਹਾਨੂੰ ਦੱਸ ਰਿਹਾ ਲੋਡ ਮੁਤਾਬਕ, ਇਹ ਨਾ ਕੋਈ ਕਹਿ ਦੇ ਪੈਂਤੀ ਚਾਲੀ ਲੀਟਰ ਐਂ ਕਹਿਤੀ ਓਂ ਹੀ ਕਹਿਤੀ। ਗਿੱਲ ਬ੍ਰਦਰਸ ਨੇ, ਜੋ ਕਿ ਮੈਨੂੰ ਲੱਗਦਾ ਕਾਫੀ ਪਹਿਲਾਂ ਪੰਜਾਬ 'ਚ ਉਹਨਾਂ ਨੇ ਟਰੈਕਟਰ ਲਿਆ ਸੀ, ਉਹਨਾਂ ਦੇ ਮੁਤਾਬਕ ਹੀ ਹੈ। ਵੈਸੇ ਮੈਂ ਉਹਨਾਂ ਦੀ ਵੀਡੀਓ ਦੇਖੀ ਸੀ ਤੇ ਪਹਿਲਾਂ ਉੱਥੋਂ ਨੌਲੇਜ ਲਈ, ਇਸੇ ਲਈ ਤੁਹਾਨੂੰ ਇਸੇ ਵੀਡੀਓ 'ਚ ਨੌਲੇਜ ਦੇ ਰਿਹਾ। ਤੇ ਇੱਕ ਹੋਰ ਤੁਹਾਨੂੰ ਦੱਸ ਦਿੰਦੇ, ਇਹਦੇ ਨਾਲ ਦੇ ਹੁਣ ਅੱਜ ਦੇ ਟਾਈਮ 'ਚ ਹਰਿਆਣੇ 'ਚ ਬਹੁਤ ਟਰੈਕਟਰ ਆ ਗਏ, ਬੇਲਰ ਦੇ ਉੱਤੇ ਬਹੁਤ ਜ਼ਿਆਦਾ ਟਰੈਕਟਰ ਵਰਤੋਂ ਦੇ ਵਿੱਚ ਹੈ। ਤੇ ਸਾਰਿਆਂ ਨਾਲੋਂ ਜ਼ਿਆਦਾ ਮੈਂ ਗੱਲ ਕਰਾਂ, ਇਹਨੂੰ ਵਰਤਿਆ ਜਾਂਦਾ Holland ਨੂੰ ਵੱਡੇ ਬੇਲਰਾਂ ਦੇ ਉੱਤੇ। ਤੇ ਹੁਣ ਮੁਕਤਸਰ ਦੇ ਅੰਦਰ ਵੀ ਹੈਗਾ, ਇਹ ਵੀ ਕਿਤੇ ਜਾਣਾ ਸੀ ਟਰੈਕਟਰ ਤੇ ਇਹਨਾਂ ਦਾ ਵੱਡਾ ਬੇਲਰ ਵੀ ਜਾਣਾ ਸੀ ਉਸ ਦਿਨ, ਮੰਨ ਲਓ ਬਸ ਮੇਲੇ ਮੇਲੇ ਤੇ ਆਏ ਸੀ। ਤੇ ਬਾਕੀ ਦੀ ਸ਼ੋਅ ਬਹੁਤ ਘੈਂਟ ਆ New Holland, ਵੈਸੇ ਵੀ ਕੰਪਨੀ ਬਹੁਤ ਵੱਡੀ ਆ, ਬਹੁਤ ਹੀ ਕੁਛ ਵੱਖਰਾਪਨ ਲਿਆਉਂਦੀ ਹੈ। ਵੀਡੀਓ ਨੂੰ ਸ਼ੇਅਰ ਕਰਿਆ, ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ।